ਤੁਸੀਂ ਚੈਨਲ ਦੇ ਜ਼ਰੀਏ ਦੇਖ ਰਹੇ ਹੋ ਤਸਵੀਰਾਂ ਜੋ ਕਿ ਦਾਦਾ ਖੇੜਾ ਵਿਖੇ। ਆਪਾਂ ਪੂਰੀ ਜਿਹੜੀ ਗੱਲਬਾਤ ਹੈ ਉਹ ਕਰਾਂਗੇ, ਕਦੋਂ ਇਹਨਾਂ ਨੇ ਭੰਡਾਰਾ ਲਾਉਣਾ ਹੈ, ਕਿਸ ਮਕਸਦ ਦੇ ਨਾਲ ਭੰਡਾਰਾ ਜਿਹੜਾ ਉਹ ਲਾਉਣਾ ਹੈ, ਇਹ ਸਾਰੀ ਗੱਲਬਾਤ ਆਪਾਂ ਕਰਾਂਗੇ। ਆਪਣੇ ਨਾਲ ਸਮੂਹ ਪ੍ਰਬੰਧਕ ਬੈਠੇ ਨੇ। ਸਭ ਤੋਂ ਪਹਿਲਾਂ ਸਾਡੇ ਨਾਲ ਦੀਪਾ ਸੈਣੀ ਜੀ, ਜੋ ਕਿ ਬਹੁਤ ਹੀ ਵਧੀਆ ਇਸ ਧਰਮ ਸਥਾਨ ਦੇ ਉੱਤੇ ਦੇਖੇ ਜਾਂਦੇ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਪੂਰੀ ਜਾਣਕਾਰੀ ਦੇ ਲਈ। ਤੁਹਾਡਾ ਸਵਾਗਤ ਹੈ ਜੀ ਚੈਨਲ ਦੇ ਵਿੱਚ। ਸਾਨੂੰ ਵਿਸਤਾਰਪੂਰਵਕ ਜਿਹੜੀ ਜਾਣਕਾਰੀ ਹੈ ਉਹ ਦਿਓ।
ਜੈ ਦਾਦਾ ਨਗਰ ਖੇੜਾ, ਜੈ ਦਾਦਾ ਨਗਰ ਖੇੜਾ। ਸਾਰੇ ਹੀ ਨਗਰ ਨਿਵਾਸੀਆਂ ਨੂੰ ਅਤੇ ਮੁਹੱਲਾ ਨਿਵਾਸੀਆਂ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਆਉਣ ਵਾਲੀ ਚਾਰ ਜਨਵਰੀ ਦਿਨ ਐਤਵਾਰ ਨੂੰ ਦਾਦਾ ਨਗਰ ਖੇੜੇ ਤੇ ਭੰਡਾਰਾ ਬੜੇ ਹੀ ਉਤਸ਼ਾਹ ਨਾਲ ਲਗਾਇਆ ਜਾ ਰਿਹਾ ਹੈ। ਇਹ ਭੰਡਾਰਾ ਸਾਰੇ ਹੀ ਨਗਰ ਦੇ ਸਹਿਯੋਗ ਨਾਲ ਤਿਣਕੇ ਤਿਣਕੇ ਤੋਂ ਇਕੱਠਾ ਕਰਕੇ ਇਹ ਭੰਡਾਰਾ ਲਗਾਇਆ ਜਾਂਦਾ ਹੈ ਅਤੇ ਤਿੰਨ ਤਰੀਕ ਨੂੰ ਦਿਨ ਸ਼ਨੀਵਾਰ ਨੂੰ ਰਮਾਇਣ ਜੀ ਦੇ ਪਾਠ ਆਰੰਭ ਕੀਤੇ ਜਾਣਗੇ, ਜਿਨ੍ਹਾਂ ਦਾ ਭੋਗ ਚਾਰ ਤਰੀਕ ਨੂੰ ਸਵਾ ਦਸ ਵਜੇ ਸਵੇਰੇ ਪਊਗਾ। ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਹਵਨ ਵਿੱਚ ਪਹੁੰਚ ਕੇ ਆਪਣਾ ਜੀਵਨ ਸਫਲ ਬਣਾਓ ਅਤੇ ਠੀਕ ਸਵਾ ਗਿਆਰਾਂ ਵਜੇ ਭੰਡਾਰੇ ਦਾ ਆਨੰਦ ਮਾਣੋ ਤੇ ਦਾਦਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਦਾਦਾ ਨਗਰ ਖੇੜਾ, ਜੈ ਦਾਦਾ ਨਗਰ ਖੇੜਾ।
ਇਹ ਸਨ ਦੀਪਾ ਸੈਣੀ ਜੀ, ਜਿਨ੍ਹਾਂ ਨੇ ਪੂਰਨ ਤੌਰ ਤੇ ਸਾਨੂੰ ਜਾਣਕਾਰੀ ਦਿੱਤੀ। ਹੁਣ ਅਸੀਂ ਸਾਡੇ ਨਾਲ, ਹਾਂਜੀ, ਕੀ ਨਾਂ ਹੈ ਜੀ ਆਪਣਾ?
ਮਿੱਠੂ ਸ਼ਰਮਾ।
ਮਿੱਠੂ ਸ਼ਰਮਾ। ਹੁਣ ਸਾਡੇ ਨਾਲ ਪੰਡਤ ਜੀ ਮਿੱਠੂ ਸ਼ਰਮਾ ਜੀ ਜੁੜੇ ਨੇ, ਉਹਨਾਂ ਤੋਂ ਆਪਾਂ ਪੂਰੀ ਜਾਣਕਾਰੀ ਹੈ ਜਿਹੜੀ ਇਹ ਲਵਾਂਗੇ। ਸਾਨੂੰ ਮਿੱਠੂ ਸ਼ਰਮਾ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ।
ਧੰਨਵਾਦ ਜੀ ਤੁਹਾਡਾ।
ਤੇ ਪੂਰੀ ਵਿਸਤਾਰਪੂਰਵਕ ਜਿਹੜੀ ਜਾਣਕਾਰੀ ਹੈ ਉਹ ਸਾਨੂੰ ਦਿਓ।
ਜੈ ਦਾਦਾ ਨਗਰ ਖੇੜਾ, ਜੈ ਦਾਦਾ ਨਗਰ ਖੇੜਾ।
ਮਾੜੀ ਜੀ ਉੱਚੀ ਬੋਲੋ।
ਇਹ ਦਾਦਾ ਨਗਰ ਖੇੜਾ ਜੋ ਸਥਾਨ ਹੈ, ਸਾਰੇ ਨਗਰ ਵਾਸੀਆਂ ਦੇ ਸਹਿਯੋਗ ਦੇ ਨਾਲ ਇੱਥੇ ਜੋ ਕੰਮ ਕਾਰਜ ਚੱਲ ਰਿਹਾ ਹੈ, ਸੋ ਮੇਨ ਕੰਮ ਹੈ ਜੋ ਇੱਥੇ ਹਰ ਸਾਲ ਮਹੀਨਾ ਦਾ ਜਿਹੜਾ ਪਹਿਲਾ ਐਤਵਾਰ ਹੈ, ਉਸ ਨੂੰ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਲੰਗਰ ਲਗਾਇਆ ਜਾਂਦਾ ਹੈ ਅਤੇ ਹਵਨ ਯੱਗ ਕੀਤਾ ਜਾਂਦਾ ਹੈ। ਇਹ ਹਵਨ ਯੱਗ ਦੀ ਸ਼ੁਰੂਆਤ ਕਿੱਥੋਂ ਹੋਈ ਕਿ ਸਾਡੇ ਪਿੰਡ ਦੇ ਵਿੱਚ ਇੱਕ ਬਰਾਤ ਦੇ ਵਿੱਚ ਇੱਕ ਐਸੀ ਅਣਹੋਣੀ ਘਟਨਾ ਘਟੀ। ਉਸ ਘਟਨਾ ਨੂੰ ਦੇਖਦੇ ਹੋਏ ਸਾਡੇ ਇੱਥੋਂ ਦੇ ਬਹੁਤ ਹੀ ਸੰਤ, ਮਹਾਨ ਸੰਤ ਸ੍ਰੀ ਬਚਨਪੁਰੀ ਜੀ ਮਹਾਰਾਜ, ਜਿਨ੍ਹਾਂ ਨੇ ਕਿ ਇਸ ਪਿੰਡ ਦੇ ਵਿੱਚ ਐਡੀਆਂ ਦੁਖਦਾਈ ਘਟਨਾ ਨੂੰ ਦੇਖਦੇ ਹੋਏ ਉਸ ਦਾ ਉਹਨਾਂ ਨੇ ਸਮਾਧਾਨ ਸੋਚਿਆ ਕਿ ਇਸ ਪਿੰਡ ਦੇ ਵਿੱਚ ਬਹੁਤ ਘਟਨਾ ਜਿਹੜੀਆਂ ਕਿ ਐਸੀਆਂ ਵਾਪਰਦੀਆਂ ਆ ਰਹੀਆਂ ਨੇ, ਕਿਉਂ ਨਾ ਇਹਨਾਂ ਤੇ ਠੱਲ ਪਾਈ ਜਾਵੇ। ਤਾਂ ਬਾਬਾ ਜੀ ਤੇ ਕੋਈ ਐਸੀ ਅਪਾਰ ਕਿਰਪਾ ਹੋਈ ਉੱਥੇ ਸਮਾਧਾਂ ਦੀ, ਜਿਸ ਨੇ ਕਿ ਦਾਦਾ ਨਗਰ ਖੇੜੇ ਦੇ ਉੱਪਰ ਹਰ ਸਾਲ ਦੇ ਪਹਿਲੇ ਐਤਵਾਰ ਨੂੰ ਹਵਨ ਯੱਗ, ਸ਼ਾਂਤੀ ਹਵਨ ਯੱਗ ਕਰਨ ਦੀ ਸਭ ਨੂੰ ਇਹ ਸਾਨੂੰ ਜਾਣੀ ਕਿ ਪ੍ਰੇਰਨਾ ਦਿੱਤੀ। ਸੋ ਉਸ ਪ੍ਰੇਰਨਾ ਦੇ ਅਨੁਸਾਰ, ਸੰਤਾਂ ਦੀ ਪ੍ਰੇਰਨਾ ਦੇ ਅਨੁਸਾਰ ਸਾਡੇ ਨਗਰ ਦੇ ਵਿੱਚ ਸਾਲ ਦੇ ਪਹਿਲੇ ਐਤਵਾਰ ਨੂੰ ਸਹਿਯੋਗ ਨਾਲ ਹਵਨ ਯੱਗ ਤੇ ਭੰਡਾਰਾ, ਸ੍ਰੀ ਰਮਾਇਣ ਦਾ ਅਖੰਡ ਪਾਠ ਹੈ ਜੋ ਕੀਤਾ ਜਾਂਦਾ ਹੈ। ਸੋ ਉਸ ਦਿਨ ਤੋਂ ਬਾਅਦ ਸਾਡੇ ਇਸ ਨਗਰ ਦੇ ਵਿੱਚ ਯਾਨੀ ਕਿ ਐਸੀਆਂ ਘਟਨਾ ਜਿਹੜੀਆਂ ਕਿ ਉਹਨਾਂ ਦੇ ਉੱਤੇ ਠੱਲ ਪਈ। ਸੋ ਅੱਜ ਵੀ ਬਹੁਤ ਸਾਲ ਹੋ ਗਏ ਯਾਨੀ ਕਿ ਇਹਨਾਂ ਸੇਵਾ ਨੂੰ ਇੱਥੇ ਕਰਦੇ ਹੋਏ। ਸੋ ਹੁਣ ਵੀ ਜੋ ਪਹਿਲਾ ਐਤਵਾਰ ਆਉਣਾ ਹੈ, ਉਸ ਐਤਵਾਰ ਨੂੰ ਯਾਨੀ ਕਿ ਸਾਰੇ ਪਿੰਡ ਦੇ ਸਹਿਯੋਗ ਨਾਲ ਜੋ ਹਵਨ ਯੱਗ ਇੱਥੇ ਕੀਤਾ ਜਾਵੇਗਾ, ਸ੍ਰੀ ਰਾਮ ਚਰਿੱਤਰ ਮਾਨਸ ਰਮਾਇਣ ਦਾ ਜੋ ਅਖੰਡ ਪਾਠ ਹੈ ਉਹ ਕੀਤਾ ਜਾਵੇਗਾ। ਸੋ ਇਸੇ ਤਰ੍ਹਾਂ ਹੀ ਅਸੀਂ ਅੱਜ ਵੀ ਸਾਰੇ ਨਗਰ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਸਾਰੇ ਹੀ ਤਿੰਨ ਤਰੀਕ ਨੂੰ ਜੋ ਕਿ ਇੱਥੇ ਹਵਨ ਵਾਸਤੇ ਔਰ ਰਮਾਇਣ ਦਾ ਅਖੰਡ ਪਾਠ ਕਰਨ ਵਾਸਤੇ ਪੂਜਾ ਪ੍ਰਾਰੰਭ ਕੀਤੀ ਜਾਵੇਗੀ।
ਚਾਰ ਜਨਵਰੀ।
ਤਾਂ ਅਸੀਂ ਧੰਨਵਾਦ ਕਰਦੇ ਹਾਂ ਮੀਡੀਆ ਦਾ ਵੀ, ਜਿਹੜਾ ਕਿ ਇਸ ਸਥਾਨ ਦੇ ਉੱਪਰ ਆ ਕਰਕੇ ਇਸ ਸਥਾਨ ਦੀ ਯਾਨੀ ਕਿ ਉਪਮਾ ਨੂੰ ਵਧਾਉਣ ਵਾਸਤੇ ਇਸ ਦਾਦਾ ਨਗਰ ਖੇੜੇ ਦੀ ਕਮੇਟੀ ਨੂੰ ਸਹਿਯੋਗ ਦਿੱਤਾ। ਬੋਲੀ ਜੈ ਦਾਦਾ ਨਗਰ ਖੇੜੇ ਮਹਾਰਾਜ ਕੀ ਜੈ।
ਬਹੁਤ ਹੀ ਵਿਸਤਾਰ ਪੂਰਕ ਜਾਣਕਾਰੀ ਦਿੱਤੀ। ਇਸ ਦੇ ਨਾਲ ਹੀ ਮੈਂ ਬਲਦੇਵ ਸਿੰਘ ਸਰਾਓ, ਜ਼ਿਲ੍ਹਾ ਇੰਚਾਰਜ ਸੰਗਰੂਰ, ਪੱਤਰਕਾਰ ਮੂਨ ਕੈਂਟ ਟੋਹਾਣਾ। ਦੇਖਦੇ ਰਹੋ ਚੈਨਲ ਦੇ ਜ਼ਰੀਏ ਲਾਈਵ ਤਸਵੀਰਾਂ। ਧੰਨਵਾਦ ਜੀ।